ਦੋਸਤੋ, ਅੱਜ ਦੇ ਇਹ ਸ਼ੋਅ ਦੇ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਸ਼ੋਅ ਵਿੱਚ ਸਾਡੇ ਨਾਲ ਕੈਨੇਡਾ ਤੋਂ ਜੁੜ ਚੁੱਕੇ ਹਨ ਪ੍ਰਸਿੱਧ ਪੱਤਰਕਾਰ ਸਰਦਾਰ ਜਗਦੀਪ ਸਿੰਘ ਜੀ। ਆਪਾਂ ਉਹਨਾਂ ਦੇ ਨਾਲ ਜਿਹੜਾ G7 ਸੰਮੇਲਨ ਹੋਇਆ ਕੈਨੇਡਾ ਦੇ ਵਿੱਚ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਸਰਦਾਰ ਜਗਦੀਪ ਸਿੰਘ ਜੀ, ਤੁਹਾਡਾ ਇਹ ਸ਼ੋਅ ਵਿੱਚ ਸ਼ਾਮਲ ਹੋਣ ਲਈ ਜੀ ਆਇਆਂ। ਹਾਂਜੀ।
ਧੰਨਵਾਦ ਚਾਹਲ ਸਾਹਿਬ ਤੁਹਾਡਾ। ਤੁਹਾਡਾ ਧੰਨਵਾਦ ਚਾਹਲ ਸਾਹਿਬ।
G7 ਦੀ ਕੋਈ ਨਵੀਂ ਪਹਿਲਾਂ ਅਪਡੇਟ ਦਿਓ, ਜੇ ਕੋਈ ਤੁਹਾਡੇ ਕੋਲ ਹੈਗੀ ਆ, ਫਿਰ ਆਪਾਂ ਅੱਗੇ ਗੱਲ ਸ਼ੁਰੂ ਕਰਦੇ ਹਾਂ ਜੀ।
ਜੀ ਚਾਹਲ ਸਾਹਿਬ, G7 ਜਿਹੜਾ ਸੀਗਾ, 2 ਦਿਨ ਦੀ ਜਿਹੜੀ ਮੀਟਿੰਗ ਸੀ, ਉਹ ਖਤਮ ਹੋ ਗਈ ਅੱਜ। ਉਹਦੇ ਵਿੱਚ ਆਪਕਾ ਮੀਟਿੰਗਾਂ ਦਾ ਕਾਫੀ ਦੌਰ ਰਿਹਾ ਤੇ ਸਾਰੇ ਜਿਹੜੇ ਦੇਸ਼ ਆਏ ਸੀ ਸਨ G7, ਉਹ ਆਪਸ ਦੇ ਵਿੱਚ ਉਹਨਾਂ ਦੀਆਂ ਮੀਟਿੰਗਸ ਹੋਈਆਂ। ਉਹਦੇ ਵਿੱਚੋਂ ਪ੍ਰਾਈਮ ਮਿਨਿਸਟਰ ਜਿਹੜੇ ਇੰਡੀਆ ਦੇ ਮੋਦੀ, ਮਿਸਟਰ ਮੋਦੀ, ਨਰਿੰਦਰ ਮੋਦੀ ਆਏ ਹੋਏ ਸੀ, ਉਹਨਾਂ ਦੀਆਂ ਵੀ ਮੀਟਿੰਗਸ ਹੋਈਆਂ। ਉਹ ਫਰਾਂਸ ਦੇ ਰਾਸ਼ਟਰਪਤੀ ਨਾਲ ਮਿਲੇ, ਉਹ ਜਿਹੜੇ ਹੈਗੇ ਆ ਜਰਮਨੀ ਦੇ ਨਾਲ ਉਹਨਾਂ ਦੀ ਗੱਲ ਹੋਈ, ਉਹ ਮੈਕਸੀਕਨ ਜਿਹੜੇ ਸ਼ਿਨਬੌਨ ਜਿਹੜੇ ਰਾਸ਼ਟਰਪਤੀ ਸੀ, ਉਹਨਾਂ ਨਾਲ ਵੀ ਮਿਲੇ ਉਹ। ਸੋ ਕੈਨੇਡੀਅਨ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨਾਲ ਵੀ ਉਹ ਮਿਲੇ। ਉਹਨਾਂ ਨੇ ਜਿਹੜੀ ਗੱਲ ਹੋਈ ਹੈ ਦੋਨਾਂ ਦੇਸ਼ਾਂ ਦੇ ਵਿੱਚ, ਉਹ ਇਹ ਹੋਈ ਹੈ ਕਿ ਫਿਲਹਾਲ ਜਿਹੜੀ ਗੱਲ ਪੂਰੀ ਰੱਖੀ ਗਈ ਹੈ ਕਿ ਦੋਨੋਂ ਦੇਸ਼ ਕਲੀਨ ਐਨਰਜੀ, ਜਿਹੜਾ ਟੈਕਨੋਲੋਜੀ, ਸਪੇਸ ਦੇ ਵਿੱਚ ਜਿਹੜਾ ਤੇ ਜਿਹੜਾ ਉਹਦੇ ਵਿੱਚ ਅੱਗੇ ਥੋੜਾ ਉਹਦੇ ਵਿੱਚ ਕੋਆਪਰੇਟ ਕਰਨਗੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ। ਤੇ ਉਹ ਇਹਦੇ ਵਿੱਚ ਇੱਕ ਸਿਗਨੀਫੀਕੈਂਟ ਗੱਲ ਸੀ ਕਿ ਦੋਨਾਂ ਦੇਸ਼ਾਂ ਵੱਲੋਂ ਇਹ ਗੱਲ ਜ਼ਰੂਰ ਹੋਈ ਹੈ ਕਿ ਅਸੀਂ ਜਿਹੜੀ ਇਸ ਗੱਲਬਾਤ ਨੂੰ, ਜਿਹੜੀ ਰਿਸ਼ਤਿਆਂ ਨੂੰ ਸੁਧਾਰਨ ਵੱਲ ਜਿਹੜੇ ਕਦਮ ਚੱਕਾਂਗੇ।
ਮਤਲਬ
ਤੇ ਉਸ ਤੋਂ ਬਾਅਦ ਜਿਹੜਾ ਮੇਨ ਜਿਹੜਾ
ਹਾਂਜੀ, ਹਾਂਜੀ।
ਜੀ, ਜਿਹੜਾ ਮੇਨ ਫੋਕਸ ਰਿਹਾ ਇਸ ਸਾਰੀ ਮੀਟਿੰਗ ਦਾ, ਉਹ ਇਹ ਸੀ ਕਿ ਟਰੰਪ ਨਦਾਰਦ ਸੀਗੇ, ਕਿਉਂਕਿ ਟਰੰਪ ਕੱਲ੍ਹ ਅਰਲੀ ਚਲੇ ਗਏ ਸੀਗੇ ਤੇ ਇਹ ਮੁੱਦਾ ਛਾਇਆ ਰਿਹਾ। ਇਹ ਖਬਰਾਂ ਵੀ ਅੱਜ G7 ਦੇ ਵਿੱਚ ਮੋਸਟਲੀ ਇਹੀ ਬਣੀਆਂ ਕਿ ਟਰੰਪ ਪਹਿਲਾਂ ਚਲੇ ਗਏ। ਤੇ ਟਰੰਪ ਦੀ ਚਲੋ ਨੇਚਰ ਹੈ, ਉਹ ਬੜੇ ਸਰਪ੍ਰਾਈਜ਼ ਦਿੰਦੇ ਨੇ ਸਾਰਿਆਂ ਨੂੰ। ਜੇਡੀ ਵਾਂਸ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ, ਉਹ ਸੀਗੇ ਮੀਟਿੰਗ ਦੇ ਵਿੱਚ, ਪਰੰਤੂ ਜਿਹੜੇ ਬਾਕੀ ਦੇਸ਼ ਆਏ ਸੀਗੇ, ਉਹ ਟਰੰਪ ਦੇ ਨਾਲ ਉਹਨਾਂ ਦਾ ਮਿਲਣ ਦਾ ਕਾਰਨ ਇਹ ਸੀ ਕਿ ਜਿਹੜੇ ਟੈਰਿਫ ਉੱਤੇ ਗੱਲ ਕਰਨੀ ਸੀ। ਆਪਾਂ ਬਾਰ-ਬਾਰ ਇਹ ਗੱਲ ਕਰਦੇ ਆ ਰਹੇ ਹਾਂ ਕਿ ਮੇਨ ਫੋਰਮ ਜਿਹੜੀ ਟੈਰਿਫਸ ਬਾਰੇ ਸੀਗੀ, ਪਰੰਤੂ ਜਾਪਾਨ ਜਾਂ ਹੋਰ ਜਿਹੜੇ ਕਿਸੇ ਵੀ ਜਿਹੜੇ ਦੇਸ਼ ਦੇ ਜਿਹੜੇ ਹੈੱਡ ਸੀਗੇ, ਉਹ ਟਰੰਪ ਨੂੰ ਮਿਲ ਨਹੀਂ ਸਕੇ, ਜਿਸ ਉੱਤੇ ਗੱਲ ਕਰਨੀ ਚਾਹੁੰਦੇ ਸਨ। ਉਹ ਯੂਕੇ ਦੇ ਜਿਹੜੇ ਕੀਅਰ ਸਟਾਰਮਰ ਨੂੰ ਜ਼ਰੂਰ ਮਿਲੇ, ਪ੍ਰਾਈਮ ਮਿਨਿਸਟਰ ਨੂੰ, ਤੇ ਉਹਨਾਂ ਦੀ ਜਿਹੜੀ ਸਟੀਲ ਦੇ ਉੱਤੇ ਟੈਰਿਫ ਲਾਇਆ, ਉਹਦੇ ਬਾਰੇ ਉਹਨਾਂ ਦੀ ਗੱਲ ਹੋਈ ਹੈ। ਸੋ ਉਹ ਜਿਹੜਾ ਬਿਲਕੁਲ ਇਮੀਡੀਏਟ ਆ, ਉਹ ਖੈਰ ਯੂਕੇ ਨੂੰ ਹਜੇ ਰਿਲੀਫ ਦਿੱਤੀ ਉਹਨਾਂ ਨੇ, ਕੈਨੇਡਾ ਨੂੰ ਵੀ ਮੇਰੇ ਖਿਆਲ ਵਿੱਚ ਕੁਝ ਟਾਈਮ ਲਈ ਇੱਕ ਰਿਲੀਫ ਦਿੱਤੀ ਹੈ ਵੀ ਇਹ ਤੇ ਗੱਲ ਕਰਾਂਗੇ, ਪਰੰਤੂ ਕੋਈ ਬਹੁਤ ਸਿਗਨੀਫੀਕੈਂਟ ਉਹਨਾਂ ਨੇ ਨਹੀਂ ਕਿਹਾ ਵੀ ਅਸੀਂ ਰੋਕ ਦਾਂਗੇ ਜਾਂ ਕਰ ਦਾਂਗੇ। ਜੋ ਮਤਲਬ G7 ਤੋਂ ਉਮੀਦਾਂ ਸਨ, ਟਰੰਪ ਦੇ ਜਾਣ ਦੇ ਕਰਕੇ ਉਹ ਉਸ ਲੈਵਲ ਦੀ ਰਿਜ਼ਲਟ ਨਹੀਂ ਆ ਪਾਇਆ ਜਿਸ ਦਾ ਕਿ ਇਹਨਾਂ ਨੇ ਐਕਸਪੈਕਟ ਕੀਤਾ ਸੀ।
ਹਾਂਜੀ, ਹਾਂਜੀ। ਅੱਛਾ, ਪ੍ਰੈਜ਼ੀਡੈਂਟ ਟਰੰਪ ਦਾ ਜਲਦੀ ਜਲਦੀ ਆਉਣਾ ਔਰ ਜਲਦੀ ਵਾਪਸ ਮੁੜ ਜਾਣਾ, ਇਹਦੇ ਪਿੱਛੇ ਕੀ ਕਾਰਨ ਸੀ ਉਹਨਾਂ ਦਾ?
ਦੇਖੋ, ਉਹਨਾਂ ਨੇ ਜਿਹੜਾ ਅਫੀਸ਼ੀਅਲ ਕਾਰਨ ਦੱਸਿਆ, ਉਹ ਇਹ ਦੱਸਿਆ ਕਿ ਜੀ ਜਿਹੜੀ ਮਿਡਲ ਈਸਟ ਦੇ ਵਿੱਚ ਵਾਰ ਜਿਹੜੀ ਹੈ ਐਸਕੇਲੇਟ ਹੋ ਗਈ ਹੈ, ਮੈਂ ਉੱਥੇ ਜਾਣਾ ਤੇ ਮੇਰੇ ਲਈ ਉਹ ਇੰਪੋਰਟੈਂਟ ਹੈ। ਅੱਛਾ। ਮੇਰੇ ਲਈ ਇਹ ਉਹਨਾਂ ਦੀ ਜਿਹੜੀ ਅਧਿਕਾਰਕ ਬਿਆਨ ਇਹ ਸੀਗਾ, ਜਿਹੜੀ ਉਹਨਾਂ ਦੀ ਪ੍ਰੈਸ ਸੈਕਟਰੀ ਜਿਹੜੀ ਲੀਵਿਟ, ਉਹਨਾਂ ਨੇ ਜਿਹੜਾ ਬਿਆਨ ਦਿੱਤਾ ਸੀ, ਜਾਰੀ ਕੀਤਾ ਸੀ ਉਹਨਾਂ ਦੇ ਜਾਣ ਤੋਂ ਬਾਅਦ, ਕਿ ਉਹਨਾਂ ਦੇ ਲਈ ਇਹ ਮੁੱਦਾ ਬੜਾ ਇੰਪੋਰਟੈਂਟ ਸੀਗਾ, ਕਿਉਂਕਿ ਜਿਹੜਾ ਈਰਾਨ ਹੈ ਤੇ ਜਿਹੜਾ ਇਜ਼ਰਾਈਲ ਦੇ ਵਿੱਚ ਜਿਹੜੀ ਲੜਾਈ ਹੋਈ ਸੀਗੀ, ਉਹ ਬੜੀ ਇੰਪੋਰਟੈਂਟ। ਉਹ ਕਹਿੰਦੇ ਵੀ ਬਾਕੀ ਸਾਰੀਆਂ ਗੱਲਾਂ ਬਾਅਦ ਚੋਂ ਨੇ, ਪਹਿਲਾਂ ਇਹ ਜ਼ਰੂਰੀ ਹੈ ਮੈਨੂੰ। ਸੋ ਇਹਦੇ ਲਈ ਗਏ ਸੀ, ਅਧਿਕਾਰਕ ਤੌਰ ਤੇ ਤਾਂ ਇਹੀ ਹੈ। ਪਰੰਤੂ ਟਰੰਪ ਨਾ ਸਰਪ੍ਰਾਈਜ਼ ਕਰ ਦਿੰਦੇ ਆ ਅਕਸਰ ਹੀ, ਸਰਪ੍ਰਾਈਜ਼ ਕਰਨ ਦੇ ਨੇਚਰ ਉਹਨਾਂ ਦੀ। ਉਹ ਪਿਛਲੀ ਵਾਰ ਜਦੋਂ 2018 ਦੇ ਵਿੱਚ ਵੀ ਏਦਾਂ ਹੀ ਚਲੇ ਗਏ ਸੀ।
ਏਦਾਂ ਹੀ ਚਲੇ ਗਏ ਸੀ। ਠੀਕ ਹੈ।
ਏਦਾਂ ਹੀ ਚਲੇ ਗਏ ਸੀ। ਸੋ ਉਹਦੇ ਵਿੱਚ ਮੈਨੂੰ ਕਿਤੇ ਨਾ ਕਿਤੇ ਲੱਗਦਾ, ਮੇਰਾ ਆਪਣਾ ਓਪੀਨੀਅਨ ਹੋ ਸਕਦਾ, ਮਤਲਬ ਮੈਂ ਬਾਕੀ ਕਿਸੇ ਦਾ ਹੋਰ ਵੀ ਹੋ ਸਕਦਾ, ਪਰ ਮੈਨੂੰ ਇਹ ਲੱਗਦਾ ਕਿ ਉਹਨਾਂ ਨੂੰ ਸ਼ਾਇਦ ਕਿਤੇ ਨਾ ਇਹ ਨਾ ਲੱਗਿਆ ਹੋਵੇ ਕਿ ਜਿਹੜੇ ਸਾਰੇ ਜਿਹੜੇ ਇਹ ਵੈਲਦੀ ਕੰਟਰੀਜ਼ ਨੇ, ਜਿਨ੍ਹਾਂ ਦੇ ਨਾਲ ਉਹਨਾਂ ਨੇ ਅੱਗੇ ਕੋਆਪਰੇਟ ਵੀ ਕਰਨਾ ਹੈ, ਜਾਂ ਜਿਹੜੇ ਡਿਵੈਲਪਡ ਇਕਨੋਮੀਜ਼ ਨੇ ਵੱਡੀਆਂ ਦੁਨੀਆ ਦੀਆਂ, ਉਹ ਇਹਨਾਂ ਨੂੰ ਇਹ ਲੱਗਿਆ ਕਿ ਸਾਰੇ ਇਕੱਠੇ ਹੋ ਕੇ ਮੇਰੇ ਤੇ, ਕਿਉਂਕਿ ਹੋਰ ਵੀ ਬਾਕੀ ਕੰਟਰੀ ਸੀ, ਵੀ ਜਿਹੜੇ ਟੈਰਿਫ ਬਾਰੇ ਮੇਰੇ ਨਾਲ ਬਹੁਤੀ ਗੱਲ ਨਾ ਹੋ ਸਕੇ, ਇਸ ਲਈ ਮੇਰਾ ਫਾਇਦਾ ਹੈ ਕਿ ਐਸਕੇਪ ਰੂਟ ਜੇ ਮੈਨੂੰ ਲੱਗਦਾ ਉਹਨਾਂ ਨੇ ਜ਼ਿਆਦਾ ਲਿਆ, ਜੋ ਮੈਨੂੰ ਲੱਗਦਾ, ਕਿਉਂਕਿ ਮਿਡਲ ਈਸਟ ਦੇ ਉੱਤੇ ਜਿਹੜੀ ਗੱਲ ਸੀ ਉਹ ਇੱਥੋਂ ਬੈਠ ਕੇ ਵੀ ਕੀਤੀ ਜਾ ਸਕਦੀ ਸੀ। ਤੇ ਕੋਈ ਐਡਾ ਮੇਰੇ ਖਿਆਲ ਦੇ ਵਿੱਚ ਕਿ ਨੋ ਡਾਊਟ ਲੜਾਈ ਨੂੰ ਰੋਕਣਾ ਜੇ ਚਾਹੁੰਦੇ ਆ ਤਾਂ ਬਹੁਤ ਵੱਡੀ ਗੱਲ ਹੈ, ਬਟ ਮੈਨੂੰ ਇਹ ਆਪਣਾ ਇੱਕ ਨਿੱਜੀ ਮੇਰਾ ਵਿਚਾਰ ਹੋ ਸਕਦਾ ਕਿ ਟਰੰਪ ਨੇ ਇਸ ਗੱਲ ਨੂੰ ਅਵਾਇਡ ਕੀਤਾ ਕਿ ਮੈਂ ਸਾਰੇ ਲੀਡਰਸ ਨੂੰ ਮਿਲ ਕੇ ਟੈਰਿਫ ਉੱਤੇ ਬਹੁਤ ਜ਼ਿਆਦਾ ਲੰਬੀ ਚੌੜੀ ਗੱਲ ਕੀਤਾ, ਪਰੰਤੂ ਸਿਗਨੀਫੀਕੈਂਟ ਇਹਦੇ 'ਚ ਇਹ ਰਿਹਾ ਕਿ ਜਿਹੜੇ ਯੂਕੇ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੂੰ ਮਿਲ ਕੇ ਗਏ ਨੇ ਉਹ।
ਹਾਂਜੀ, ਅੱਛਾ, ਇਹਨਾਂ ਨੂੰ ਮਿਲ ਕੇ ਗਏ।
ਇਹ ਇੰਪੋਰਟੈਂਟ ਹੈ, ਇਹ ਇੰਪੋਰਟੈਂਟ ਹੈ।
ਅੱਛਾ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਇੱਥੇ ਆਏ, ਉਹਨਾਂ ਦਾ ਇੱਥੇ ਆਉਣ ਤੇ ਸਵਾਗਤ ਵੀ ਹੋਇਆ ਤੇ ਵਿਰੋਧਤਾ ਵੀ ਹੋਈ। ਇਹਦੇ ਦਰਮਿਆਨ ਕੋਈ ਅਣਸੁਖਾਵੀਂ ਘਟਨਾ ਵਾਪਰੀ ਹੋਵੇ ਤੇ ਉਹਦੇ ਬਾਰੇ ਕੋਈ ਜ਼ਿਕਰ ਕਰੋ, ਕੋਈ ਹੋਈ ਜਾਂ ਨਹੀਂ?
ਅਣਸੁਖਾਵੀਂ ਘਟਨਾ ਕੋਈ ਨਹੀਂ, ਅਣਸੁਖਾਵੀਂ ਘਟਨਾ ਕੋਈ ਨਹੀਂ ਵਾਪਰੀ, ਪਰੰਤੂ ਵਿਰੋਧ ਹੋਇਆ ਬਿਲਕੁਲ। ਜਿਹੜੀ ਸਿੱਖ ਆਰਗੇਨਾਈਜੇਸ਼ਨ ਸੀ, ਉਹ ਆਪਾਂ ਕੱਲ੍ਹ ਡਿਸਕਸ ਕੀਤਾ ਸੀਗਾ, ਉਹਦੇ ਤੇ ਤਿੱਖਾ ਵਿਰੋਧ ਹੋਇਆ। ਤੇ ਪਰੰਤੂ ਕੋਈ ਅਣਸੁਖਾਵੀਂ ਘਟਨਾ ਨਹੀਂ ਹੋਈ। ਪੀਸਫੁਲ ਇੱਕ ਪ੍ਰੋਟੈਸਟ ਜਿਹੜਾ ਉਹਨਾਂ ਨੇ ਇੱਕ ਕਾਲ ਕੀਤੀ ਸੀ ਕਿ ਅਸੀਂ ਪੀਸਫੁਲ ਪ੍ਰੋਟੈਸਟ ਕਰਨਾ, ਤੇ ਉਹਨਾਂ ਨੇ ਪੀਸਫੁਲ ਪ੍ਰੋਟੈਸਟ ਕੀਤਾ ਤੇ ਜੋ ਉਹਨਾਂ ਦੀ ਗੱਲ ਸੀ ਉਹਨਾਂ ਨੇ ਰੱਖੀ। ਉਹਨਾਂ ਦੇ ਜੋ ਜੋ ਉਹਨਾਂ ਦੇ ਡਿਮਾਂਡ ਸੀਗੀਆਂ, human rights, Nijjar murder case ਤੇ ਹੋਰ ਉਹ ਚੀਜ਼ਾਂ ਦੇ ਬਾਰੇ ਉਹਨਾਂ ਨੇ ਬਿਲਕੁਲ ਸ਼ਾਂਤੀਪੂਰਵਕ ਪ੍ਰੋਟੈਸਟ ਕੀਤਾ ਤੇ ਕੋਈ ਬਿਲਕੁਲ ਇਹ ਵਾਇਲੈਂਟ ਪ੍ਰੋਟੈਸਟ ਨਹੀਂ ਸੀ ਤੇ ਵਾਇਲੈਂਟ ਪ੍ਰੋਟੈਸਟ ਹੋਣ ਦੀ ਕੋਈ ਉਮੀਦ ਵੀ ਨਹੀਂ ਸੀ। ਪਰੰਤੂ ਉਹ ਜੋ ਜੋ ਉਹਨਾਂ ਦੇ ਆਪਣੇ ਆਪਣੇ ਪੁਆਇੰਟਸ ਉਹ ਰੱਖ ਕੇ ਉਹਨਾਂ ਨੇ ਉਹ ਆਪਣੇ ਫਰੇਮਵਰਕ ਜਿਹੜਾ ਸੀਗਾ ਉਹਨਾਂ ਦਾ, ਜਿਹੜਾ ਪ੍ਰੀ ਡਿਟਰਮਿਨਡ ਫਰੇਮਵਰਕ ਸੀ, ਉਹ ਚ ਰਹਿ ਕੇ ਉਹਨਾਂ ਨੇ ਆਪਣਾ ਪ੍ਰੋਟੈਸਟ ਕੀਤਾ। ਸੋ ਅਣਸੁਖਾਵੀਂ ਘਟਨਾ ਕੋਈ ਨਹੀਂ ਹੋਈ।
ਤੇ ਤੁਸੀਂ ਮੇਰੇ ਨਾਲ ਪਹਿਲਾਂ ਗੱਲ ਕਰ ਰਹੇ ਸੀਗੇ ਕਿ ਬਿਸ਼ਨੋਈ ਗੈਂਗ ਨੂੰ ਟੈਰਰਿਸਟ ਦਾ ਮਤਲਬ ਉਹਨੂੰ ਐਲਾਨਿਆ ਜਾਵੇ, ਹਾਂਜੀ ਹਾਂਜੀ, ਉਹ ਐਕਸਪਲੇਨ ਕਰੋ ਕਿਸ ਤਰ੍ਹਾਂ ਹੋਈ ਗੱਲ ਉਹ।
ਡੈਜ਼ਿਗਨੇਟ ਕੀਤਾ ਜਾਵੇ। ਗੱਲ ਸਾਹਿਬ, ਇਹ ਨਾ ਬੜਾ ਸਿਗਨੀਫੀਕੈਂਟ ਹੋਇਆ ਅੱਜ। ਵੈਸੇ ਤਾਂ ਜੇ ਕਿਸੇ ਗਰੁੱਪ ਨੂੰ ਟੈਰਰਿਸਟ ਆਰਗੇਨਾਈਜੇਸ਼ਨ ਕਹਿੰਦੇ ਵੀ ਡੈਜ਼ਿਗਨੇਟ ਕਰ ਦਿੱਤਾ ਜਾਵੇ ਕੈਨੇਡਾ ਦੇ ਵਿੱਚ ਜਾਂ ਹੋਰ ਵੀ, ਤੇ ਉਹਦੇ ਨਾਲ ਕੋਈ ਬਹੁਤ ਫਰਕ ਤਾਂ ਨਹੀਂ ਪੈਂਦਾ, ਪਰੰਤੂ ਇੱਕ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਨੇ ਡੇਵਿਡ ਈਬੀ ਕੈਨੇਡਾ ਦੇ ਵਿੱਚ, ਉਹਨਾਂ ਨੇ ਅੱਜ ਇੱਕ ਬਿਆਨ ਜਾਰੀ ਕੀਤਾ ਦੁਪਹਿਰੇ। ਉਹ ਕਹਿੰਦੇ ਕਿ ਉਹਨਾਂ ਦੇ ਅਸਲ 'ਚ ਪ੍ਰੈਸ਼ਰ ਸੀਗਾ ਬਿਜ਼ਨਸ ਕਮਿਊਨਿਟੀ ਦਾ। ਕੁਝ ਦਿਨ ਪਹਿਲਾਂ ਸਰੀ ਦੇ ਵਿੱਚ ਇੱਕ ਬਿਜ਼ਨਸ ਸੈਂਟਰ ਦੇ ਉੱਤੇ ਦੋ ਤਿੰਨ ਵਾਰ ਗੋਲੀਆਂ ਚੱਲੀਆਂ। ਉਸ ਤੋਂ ਪਹਿਲਾਂ ਵੀ ਇੱਕ ਐਕਸਟੋਰਸ਼ਨ ਕਾਲਸ ਆਉਂਦੀਆਂ ਸੀਗੀਆਂ। ਜਿਹੜਾ ਇਹ ਗੈਂਗ, ਜਿਹੜੀ ਬਿਸ਼ਨੋਈ ਗੈਂਗ ਸੀ,
ਹਾਂਜੀ ਹਾਂਜੀ
ਇਹਦੇ ਬਾਰੇ ਕਾਫੀ ਐਲੀਗੇਸ਼ਨਸ ਇਸ ਗੈਂਗ ਉੱਤੇ ਲੱਗੇ। ਤੇ ਉਸ ਤੋਂ ਬਾਅਦ ਅੱਜ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਕਿ ਜਿਹੜਾ ਸਾਨੂੰ, ਮੈਂ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੂੰ ਇੱਕ ਲੈਟਰ ਲਿਖਾਂਗਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਸ ਗੈਂਗ ਨੂੰ, ਸਪੈਸੀਫਿਕਲੀ ਗੈਂਗ ਜਿਹੜੀ ਕਿ ਉਹਨਾਂ ਨੇ ਇੱਕ ਸ਼ਬਦ ਬੋਲਿਆ ਕਿ ਜਿਹੜੀ ਇਹ ਆਰਗੇਨਾਈਜ਼ ਹੋ ਰਹੀ ਹੈ ਇੰਡੀਆ ਤੋਂ, ਉਹਦੇ ਜਿਹੜਾ ਇਹਨੂੰ ਟੈਰਰਿਸਟ ਆਰਗੇਨਾਈਜੇਸ਼ਨ ਡੈਜ਼ਿਗਨੇਟ ਕੀਤਾ ਜਾਵੇ। ਫਿਰ ਉਸ ਤੋਂ ਬਾਅਦ ਮੇਰੀ ਕੁਝ ਹੋਰ ਮਾਹਰਾਂ ਨਾਲ ਗੱਲ ਹੋਈ। ਮੈਂ ਵੀ ਅੱਜ ਕੋਈ ਹੋਰ ਕਿਸੇ ਮਾਮਲੇ ਤੇ ਇਹਦੇ ਬਾਰੇ ਗੱਲ ਕਰ ਰਿਹਾ ਸੀ ਕੁਝ ਮਾਹਰਾਂ ਨਾਲ। ਉਹਨਾਂ ਨੂੰ ਮੈਂ ਪੁੱਛਿਆ ਸੀ, ਮੈਂ ਕਿਹਾ ਕਿ ਜੇ ਜਦੋਂ ਕਿਸੇ ਇੱਕ ਗਰੁੱਪ ਨੂੰ ਆਪਾਂ ਟੈਰਰਿਸਟ ਆਰਗੇਨਾਈਜੇਸ਼ਨ ਡੈਜ਼ਿਗਨੇਟ ਕਰ ਦਿੰਦੇ ਹਾਂ, ਉਹਦਾ ਟੈਕਨੀਕਲ ਫਿਰ ਕੀ ਫਰਕ ਪੈਂਦਾ ਉਸ ਚੀਜ਼ ਨਾਲ? ਉੱਥੋਂ ਗੱਲ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਜਦੋਂ ਕਿਸੇ ਗਰੁੱਪ ਨੂੰ ਆਪਾਂ ਟੈਰਰਿਸਟ ਆਰਗੇਨਾਈਜੇਸ਼ਨ ਡਿਕਲੇਅਰ ਕਰ ਦਿੰਦੇ ਹਾਂ, ਉਹਦਾ ਫਿਰ ਜਿਹੜਾ ਜ਼ਿੰਮੇਵਾਰੀ ਆ ਉਹ ਪੂਰੀ ਫੈਡਰਲ ਗਵਰਨਮੈਂਟ ਦੀ ਬਣ ਜਾਂਦੀ ਹੈ ਉਹਦੇ ਤੇ ਐਕਟ ਕਰਨ ਦੀ। ਤੇ ਫਿਰ ਇੰਟਰਪੋਲ ਦੇ ਥਰੂ ਵੀ ਜਾਂਦੇ ਨੇ ਉਹ, ਹਰ ਇੱਕ ਜਿਹੜਾ ਹੀਲਾ ਵਸੀਲਾ, ਜਿਹੜੀਆਂ ਜਿਹੜੀਆਂ ਉਹਨਾਂ ਕੋਲ ਇੰਟਰਨੈਸ਼ਨਲ ਏਜੰਸੀਜ਼ ਨੇ, ਉੱਥੇ ਉਹ ਮੁੱਦਾ ਚੁੱਕਿਆ ਜਾਂਦਾ। ਸੋ ਇਹ ਇੱਕ ਬੜਾ ਸਿਗਨੀਫੀਕੈਂਟ ਜਿਹੜਾ ਮਾਮਲਾ ਸੀਗਾ, ਕਿਉਂਕਿ ਇੰਡੀਅਨ ਪ੍ਰਾਈਮ ਮਿਨਿਸਟਰ ਵੀ ਕੈਨੇਡਾ ਚ ਆਏ ਹੋਏ ਸੀਗੇ ਉਸ ਦੌਰਾਨ ਜਦੋਂ ਇਹ ਗੱਲ ਹੋਈ। ਉਦੋਂ G7 ਦੀ ਮੀਟਿੰਗ ਜਸਟ ਕਨਕਲੂਡ ਹੋ ਰਹੀ ਸੀ ਜਦੋਂ ਇਹ ਬਿਆਨ ਆਇਆ। ਸੋ ਇਹ ਇੱਕ ਜਿਹੜੀ ਕੈਨੇਡੀਅਨ ਬਿਜ਼ਨਸ ਕਮਿਊਨਿਟੀ ਦੇ ਵਿੱਚ ਬੜਾ ਵੱਡਾ ਰੋਸ ਪਾਇਆ ਜਾ ਰਿਹਾ ਸੀ ਕਿ ਦੇਖੋ, ਉਹਨਾਂ ਨੂੰ ਐਕਸਟੋਰਸ਼ਨ ਕਾਲਸ ਆ ਰਹੀਆਂ ਸੀ। ਇਹ ਕੁਝ ਸਾਲਾਂ ਤੋਂ ਕਾਫੀ ਜ਼ਿਆਦਾ, ਉਹ ਡੇਵਿਡ ਈਬੀ ਨੇ ਕਿਹਾ ਕਿ ਕਾਫੀ ਜ਼ਿਆਦਾ ਵੱਧ ਗਿਆ ਸੀ। ਉਹ ਅੰਡਰ ਪ੍ਰੈਸ਼ਰ ਸੀਗੇ ਜਿਹੜੇ, ਅੰਡਰ ਪ੍ਰੈਸ਼ਰ ਤਾਂ ਨਹੀਂ ਸੀ, ਬਟ ਉਹ ਉਹਨਾਂ ਨੂੰ ਬਕਾਇਦਾ ਇੱਕ ਵੀਕਐਂਡ ਦੇ ਉੱਤੇ ਇੱਕ ਫੋਰਮ ਕੀਤੀ ਗਈ ਸੀ ਸਰੀ ਦੇ ਵਿੱਚ।
ਹਾਂਜੀ ਹਾਂਜੀ
ਉਹਦੇ ਵਿੱਚ ਇਹ ਗੱਲ ਬੜੀ ਪ੍ਰੋਮੀਨੈਂਟਲੀ ਡਿਸਕਸ ਕੀਤੀ ਗਈ ਕਿ ਬਿਜ਼ਨੈਸਸ ਜਿਹੜੇ ਹੈਗੇ ਨੇ ਕਿਸ ਤਰ੍ਹਾਂ ਜਿਹੜੇ ਸਾਨੂੰ ਅੰਡਰ ਥ੍ਰੈਟ ਨੇ। ਸੋ ਉਸ ਤੋਂ ਬਾਅਦ ਇਹ ਜਿਹੜਾ ਬਿਆਨ ਦਿੱਤਾ ਗਿਆ, ਤੇ ਇਹ ਬਿਆਨ ਜਿਹੜਾ G7 ਨਾਲ ਤਾਂ ਖੈਰ ਜੋੜ ਕੇ ਨਹੀਂ ਦੇਖਣਾ ਚਾਹੀਦਾ, ਪਰੰਤੂ ਕਿਉਂਕਿ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਇੱਥੇ ਸਨ ਉਸ ਸਮੇਂ ਦੇ ਵਿੱਚ, ਤਾਂ ਓਬਵੀਅਸਲੀ ਉਹਨਾਂ ਦਾ ਜਿਹੜਾ ਪ੍ਰੈਸ ਜਿਹੜਾ ਉਹਨਾਂ ਨੂੰ ਦੇਖਦੇ ਹੋਣਗੇ, ਉਹਨਾਂ ਨੇ ਇਸ ਬਿਆਨ ਨੂੰ, ਜਾਂ ਜਿਹੜੇ ਵੀ ਉਹਨਾਂ ਦੇ ਮੀਡੀਆ ਦੇਖਦੇ ਹੋਣਗੇ ਲੋਕ ਟੀਮ, ਉਹਨੇ ਇਸ ਬਿਆਨ ਨੂੰ ਬੜਾ ਗੌਰ ਨਾਲ ਦੇਖ ਕੇ ਤੇ ਉਹ ਅੱਗੇ ਪਹੁੰਚਾਇਆ ਹੋਏਗਾ। ਔਰ ਦੂਸਰੀ ਗੱਲ, ਇਹ ਬੜਾ ਸਿਗਨੀਫੀਕੈਂਟ ਹੋਏਗਾ ਚਾਹਲ ਸਾਹਿਬ, ਜੇ ਸਪੋਜ਼ ਇਹ ਜਿਹੜਾ ਕੈਨੇਡੀਅਨ ਗਵਰਨਮੈਂਟ ਇਸ ਤੇ ਐਕਟ ਕਰਦੀ ਹੈ ਜਾਂ ਇਸ ਆਰਗੇਨਾਈਜੇਸ਼ਨ ਬਾਰੇ ਲਿਖਦੀ ਹੈ ਕਿ ਇਹਨੂੰ ਟੈਰਰਿਸਟ ਡੈਜ਼ਿਗਨੇਟ ਕੀਤਾ ਜਾਵੇ, ਉਸ ਤੋਂ ਬਾਅਦ ਜਿਹੜਾ ਇੰਡੀਅਨ ਗਵਰਨਮੈਂਟ ਉਹਦੇ ਤੇ ਕੀ ਰੁਖ ਹੁੰਦਾ ਜਾਂ ਇਹ ਇਹਨਾਂ ਦਾ ਕੀ ਰੁਖ ਹੁੰਦਾ, ਇਹ ਵੀ ਬੜਾ ਇੰਟਰਸਟਿੰਗ ਦੇਖਣ ਵਾਲਾ ਹੋਏਗਾ ਆਉਣ ਵਾਲੇ ਦਿਨਾਂ ਵਿੱਚ।
ਮੇਰੇ ਖਿਆਲ ਨਾਲ ਇੰਡੀਆ ਗਵਰਨਮੈਂਟ ਨੂੰ ਹੋਰ ਚਾਹੀਦਾ ਵੀ ਕੀ ਆ, ਉਹਨੂੰ ਇੱਕ ਸਪੋਰਟ ਮਿਲਦੀ ਆ ਇੰਡੀਆ ਗਵਰਨਮੈਂਟ ਨੂੰ ਵੀ, ਜੇ ਉਹਨੂੰ ਕੋਈ ਅੱਤਵਾਦੀ ਦਾ ਦਰਜਾ ਦਿੱਤਾ ਜਾਂਦਾ, ਕੋਈ ਵਰਲਡ ਲੈਵਲ ਤੇ ਕੋਈ ਇਹੋ ਜਿਹੀ ਕੋਈ ਗੱਲ ਹੁੰਦੀ ਆ, ਤਾਂ ਰਲ ਮਿਲ ਕੇ ਉਹਨੂੰ ਨੱਥ ਪਾਈ ਜਾ ਸਕਦੀ ਆ, ਕਿਉਂਕਿ ਉਹਦੇ ਨਾਂ ਤੇ ਸ਼ੂਟਿੰਗ ਵੀ ਕੈਨੇਡਾ ਦੇ ਵਿੱਚ ਬਹੁਤ ਹੋਈਆਂ ਹੈਗੀਆਂ।
ਹਾਂਜੀ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਇਹਦੇ ਨਾਲ ਕੀ ਹੁੰਦਾ ਕਿ ਮੈਂ ਤੁਹਾਨੂੰ ਦੱਸਿਆ ਨਾ, ਮੇਰੀ ਅੱਜ ਕਿਸੇ ਬੜੇ ਸੀਨੀਅਰ ਪੁਲਿਸ ਆਫੀਸਰ ਨਾਲ ਗੱਲ ਹੋਈ ਸੀ ਕੈਨੇਡਾ 'ਚ। ਸੋ ਹੀ ਵਾਸ ਸੇਇੰਗ ਕਿ ਇਹਦੇ ਨਾਲ ਕੀ ਹੁੰਦਾ, ਮੈਂ ਉਹਨੂੰ ਪੁੱਛਿਆ ਸੀ ਇਹਦਾ ਐਕਚੁਅਲ 'ਚ ਮਕਸਦ ਕੀ ਹੋਏਗਾ। ਉਹ ਕਹਿੰਦੇ ਇੱਕ ਪਹਿਲਾ ਸਟੈਪ ਹੈ, ਅਸੀਂ ਸਟੈਪ ਲਿਆ, ਇਨੀਸ਼ੀਏਟਿਵ ਲਿਆ, ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਬਹੁਤ ਹੋ ਗਿਆ। ਉਹਨਾਂ ਦਾ ਇਹ ਕਹਿਣਾ ਸੀ ਕਿ now we are fed up with all this going on. ਕਹਿੰਦੇ ਸਾਡੇ ਬਿਜ਼ਨਸ, ਇਹ ਨਹੀਂ ਕਿ ਆਰਗੇਨਾਈਜ਼ਡ ਕ੍ਰਾਈਮ ਕੋਈ ਨਵੀਂ ਚੀਜ਼ ਨਹੀਂ ਹੈ ਕੈਨੇਡਾ ਦੇ ਵਿੱਚ। ਉਹ ਕਹਿੰਦਾ ਇਸ਼ੂ ਇਹ ਹੈ ਕਿ ਜਦੋਂ ਫੋਰਨ 'ਚ ਬੈਠ ਕੇ ਜਿਹੜੀ ਗੈਂਗ ਆਪਰੇਟ ਕਰਦੀ ਹੈ, ਉਹਨੂੰ ਨਾ ਟਰੇਸ ਕਰਨਾ ਬੜਾ ਔਖਾ ਹੁੰਦਾ। ਹਾਲਾਂਕਿ ਕੈਨੇਡਾ ਦੇ ਵਿੱਚ ਮੈਂ ਤੇ ਇੱਕ ਰੇਡੀਓ ਸ਼ੋਅ ਵੀ ਕਰ ਚੁੱਕਿਆ ਹਾਂ, 300, ਲਗਭਗ 675 ਗੈਂਗਸ ਨੇ ਜਿਹੜੀਆਂ ਕਿ ਆਰਗੇਨਾਈਜ਼ਡ ਕ੍ਰਾਈਮ ਦੀਆਂ ਗੈਂਗਸ ਦੀਆਂ ਕੈਟਾਗਰੀ 'ਚ ਰੱਖੀਆਂ ਉਹਨਾਂ ਨੇ, ਲਗਭਗ 675 ਨੇ। ਉਹਦੇ ਵਿੱਚ 8 ਗੈਂਗਸ ਜਿਹੜੀਆਂ ਹੈਗੀਆਂ ਨੇ ਉਹ ਹਾਈ ਲੈਵਲ ਥ੍ਰੈਟ, ਜਿਹਨੂੰ HLT ਬੋਲਦੇ ਆ, ਉਹ ਨੇਸ਼ਨ ਵਾਸਤੇ ਉਹ ਨੇ। ਪਰੰਤੂ ਜਦੋਂ ਕਿਸੇ ਇੱਕ ਕ੍ਰਿਮੀਨਲ ਗਰੁੱਪ ਨੂੰ ਟੈਰਰਿਸਟ ਆਰਗੇਨਾਈਜੇਸ਼ਨ ਦੀ ਕੈਟਾਗਰੀ 'ਚ ਲੈ ਕੇ ਆਇਆ ਜਾਂਦਾ ਹੈ, ਉੱਥੋਂ ਇੱਕ ਗੱਲ ਜਿਹੜੀ ਇਹ ਬੜੀ ਸਾਫ਼ ਹੋ ਜਾਂਦੀ ਹੈ ਕਿ ਜਿਹੜੀ ਇਹ ਗਰੁੱਪ ਹੈ ਉਹ ਦੇਸ਼ ਦੀ ਸੋਵਰਨਿਟੀ ਲਈ ਤੇ ਦੇਸ਼ ਦੀ ਜਿਹੜੀ ਪੀਸ ਲਈ ਤੇ ਦੇਸ਼ ਦੀ ਜਿਹੜੀ ਇੱਕ ਸਟੇਬਿਲਿਟੀ ਲਈ ਖਤਰਾ ਬਣਦਾ। ਫਿਰ ਉਸ ਤੋਂ ਬਾਅਦ ਹੀ ਉਹਨੂੰ ਸਾਰੇ ਪੈਰਾਮੀਟਰਸ ਨੂੰ ਦੇਖ ਕੇ ਉਹਨੂੰ ਡੈਜ਼ਿਗਨੇਟ ਕੀਤਾ ਜਾਂਦਾ ਟੈਰਰਿਸਟ ਗਰੁੱਪ। ਸੋ ਇਹ ਬਹੁਤ ਸਿਗਨੀਫੀਕੈਂਟ ਜਿਹੜੀ ਚੀਜ਼ ਅਗਰ ਹੁੰਦੀ ਹੈ ਤਾਂ ਬਹੁਤ ਸਿਗਨੀਫੀਕੈਂਟ ਹੋਏਗੀ।
ਬਹੁਤ ਵਧੀਆ। ਅੱਛਾ, ਇਹ ਭਾਰਤ ਦੇ ਇਸ G7 ਤੋਂ ਕੀ ਖੱਟ ਕੇ ਲੈ ਕੇ ਚੱਲਿਆ ਜਾਂ ਖੱਟ ਕੇ ਲੈ ਕੇ ਜਾਣ ਦੀ ਸੰਭਾਵਨਾ ਆ? ਕਿਸੇ ਨਾਲ ਕੋਈ ਟ੍ਰੇਡ ਹੋਇਆ ਕਿਸੇ ਕੰਟਰੀ?
ਚਾਹਲ ਸਾਹਿਬ, ਇਹਦੇ ਵਿੱਚ ਤੁਹਾਡਾ ਬੜਾ ਇੰਪੋਰਟੈਂਟ ਸਵਾਲ ਹੈ ਜਿਹੜਾ ਇੰਡੀਆ ਦੇ ਮੁਤਾਲਕ ਹੈਗਾ। ਇਹਦੇ ਵਿੱਚ ਦੇਖੋ, ਇੰਡੀਆ ਕੋਈ ਐਜ਼ ਸੱਚ ਇਹਦੇ ਵਿੱਚ ਕੋਈ ਇੰਡੀਆ ਨੂੰ ਇਮੀਡੀਏਟਲੀ ਕੁਝ ਨਹੀਂ ਮਿਲੇਗਾ ਜਾਂ ਕਿਸੇ ਵੀ ਦੇਸ਼ ਨੂੰ ਕੁਝ ਨਹੀਂ ਮਿਲੇਗਾ। ਇੰਡੀਆ ਨੂੰ ਬੁਲਾਇਆ ਗਿਆ ਸੀ, ਇੰਡੀਆ ਆਇਆ। ਪਹਿਲੀ ਗੱਲ ਤਾਂ ਜਿਹੜੀ ਕੈਨੇਡਾ ਤੇ ਇੰਡੀਆ ਦੇ ਰਿਲੇਸ਼ਨ 'ਚ ਨਾ ਬੜੀ ਵੱਡੀ ਸਟੇਲਮੇਟ ਆਈ ਸੀਗੀ ਇੱਕ ਨਿੱਜਰ ਮਰਡਰ ਕੇਸ ਤੋਂ ਬਾਅਦ। ਉਸ ਤੋਂ ਇਲਾਵਾ ਹੋਰ ਕਈ ਚੀਜ਼ਾਂ ਹੋਈਆਂ। ਇੰਡੀਆ ਨੇ ਜਿਹੜਾ ਅਲੈਜ ਕੀਤਾ ਕੈਨੇਡੀਅਨ ਗਵਰਨਮੈਂਟ ਨੂੰ ਕਿ ਜੀ ਸਾਡੇ ਕੁਝ ਐਲੀਮੈਂਟਸ ਨੇ ਜਿਹੜੇ ਕਿ ਤੁਹਾਡੇ ਕੰਟਰੀ 'ਚ ਬੈਠੇ ਨੇ, ਉੱਥੋਂ ਸਾਡੀ ਕੰਟਰੀ ਦੇ ਵਿੱਚ ਜਿਹੜੀਆਂ ਕੁਝ ਗਲਤ ਐਕਟੀਵਿਟੀਜ਼ ਕਰਦੇ ਨੇ। ਕੈਨੇਡਾ ਨੇ ਇੰਡੀਆ ਦੇ ਉੱਤੇ ਐਲੀਗੇਸ਼ਨ ਲਾਏ, ਜਿਹੜੇ ਕਿ ਕੈਨੇਡੀਅਨ ਪ੍ਰਾਈਮ ਮਿਨਿਸਟਰ ਟਰੂਡੋ ਨੇ ਕਿਹਾ ਕਿ ਸਾਡੀ ਧਰਤੀ ਤੇ ਸਾਡੇ ਸਿਟੀਜ਼ਨ ਨੂੰ ਤੁਸੀਂ ਮਾਰਿਆ। ਇਹ ਵੀ ਸੀਰੀਅਸ ਸੀ ਬਹੁਤ ਜ਼ਿਆਦਾ। ਸੋ ਇਸ ਚੀਜ਼ਾਂ ਨੂੰ ਲੈ ਕੇ ਬੜਾ ਇੱਕ ਸਟੇਲਮੇਟ ਸੀਗਾ ਦੋਨਾਂ ਹੀ ਕੰਟਰੀਜ਼ ਦੇ ਵਿੱਚ। ਤੇ ਇੰਡੀਅਨ ਇੰਟਰਫੀਰੈਂਸ ਦੇ ਆਰੋਪ ਵੀ ਲੱਗੇ ਕਿ ਇਲੈਕਸ਼ਨ 'ਚ ਇੰਡੀਅਨ ਇੰਟਰਫੀਰੈਂਸ ਹੋ ਰਿਹਾ, ਜਿਸ ਤਰ੍ਹਾਂ ਚਾਈਨਾ ਤੇ ਲੱਗੇ ਸੀ ਉਵੇਂ ਇੰਡੀਆ ਤੇ ਵੀ ਲੱਗੇ। ਸੋ ਇਹ ਕਈ ਚੀਜ਼ਾਂ ਇਕੱਠੀਆਂ ਹੋ ਗਈਆਂ ਸੀ ਜਿਨ੍ਹਾਂ ਦੇ ਵਿੱਚ ਦੋਨਾਂ ਕੰਟਰੀਜ਼ ਦੇ ਵਿੱਚ ਆਪਸ ਸਟੇਲਮੇਟ ਆ ਗਿਆ। ਕਾਰਨ ਇਹ ਸੀ ਕਿ ਇੰਡੀਆ ਦਾ ਇੱਕ ਵੱਡਾ ਜਿਹੜਾ ਤਬਕਾ ਹੈ ਉਹ ਕੈਨੇਡਾ 'ਚ ਰਹਿੰਦਾ।
ਸਰੀ ਜਾਓ, ਤੁਸੀਂ ਪੂਰੇ ਕੈਨੇਡਾ ਚਲੇ ਜਾਓ, ਇੰਡੀਅਨ ਤੁਹਾਨੂੰ ਬਹੁਤ ਮਿਲਣਗੇ, ਖਾਸ ਕਰ ਪੰਜਾਬੀ ਭਾਈਚਾਰਾ ਬਹੁਤ ਜ਼ਿਆਦਾ। ਸੋ ਦੋਨਾਂ ਦੇਸ਼ਾਂ ਦੇ ਵਿੱਚ ਜਿਹੜਾ ਇੱਕ ਰਿਸ਼ਤਿਆਂ 'ਚ ਖੜੋਤ ਆਉਣਾ, ਇਹ ਮੇਰੇ ਖਿਆਲ ਦੇ ਵਿੱਚ ਗਲਤ ਸੀਗਾ।
ਬਹੁਤ ਪਿਆਰ, ਹਾਂਜੀ।
ਪਰੰਤੂ ਇੱਕ ਜਿਹੜਾ ਹਿਊਮਨ ਰਾਈਟਸ ਵਾਲਾ ਐਂਗਲ ਹੈ, ਜਿਹੜਾ ਕਿ ਇੱਥੋਂ ਦੇ ਗਰੁੱਪਸ ਨੇ ਚੱਕਿਆ, ਉਹ ਵੀ ਕਿਤੇ ਨਾ ਕਿਤੇ ਜਿਹੜਾ ਐਡਰੈਸ ਹੋਣਾ, ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਐਡਰੈਸ ਹੋਣਾ ਚਾਹੀਦਾ ਸੀ। ਹੁਣ ਇਹ ਜਿਹੜਾ ਕਿਉਂਕਿ ਸਰਕਾਰਾਂ ਤਾਂ ਦੇਖੋ ਬਦਲਦੀਆਂ ਬਦਲਦੀਆਂ ਰਹਿੰਦੀਆਂ, ਪਰੰਤੂ ਗੱਲ ਇਹ ਹੈ ਕਿ ਜਿਹੜੇ ਲੋਕਾਂ ਨੂੰ ਜਦੋਂ ਗੱਲ ਵੀ ਕਰਨੀ ਹੈ ਕਿਤੇ, ਫਿਰ ਗੱਲ ਜਦੋਂ ਕੋਈ ਦੋ ਕੰਟਰੀਜ਼ ਦੇ ਵਿੱਚ ਆਪਸ ਦੇ ਵਿੱਚ ਕੋਈ ਰਾਬਤਾ ਹੀ ਨਹੀਂ, ਕਮਿਊਨੀਕੇਸ਼ਨ ਨਹੀਂ, ਰਿਸ਼ਤਾ ਨਹੀਂ, ਫਿਰ ਉਹ ਗੱਲ ਜਿਹੜੀ ਹੋਣੀ ਹੈ ਨਾ, ਉਹ ਉਸ ਤਰ੍ਹਾਂ ਗੱਲ ਵੀ ਨਹੀਂ ਹੋ ਪਾਉਂਦੀ।
ਠੀਕ ਹੈ।
ਇਸ ਲਿਹਾਜ਼ ਦੇ ਨਾਲ ਦੋਨਾਂ ਕੰਟਰੀਜ਼ ਇੱਕ ਆਈਸ ਬ੍ਰੇਕ ਹੋਈ ਹੈ, ਕਿਉਂਕਿ ਦੋਨਾਂ ਹੀ ਕੰਟਰੀਜ਼ ਨੇ, ਦੋਨਾਂ ਹੀ ਪ੍ਰਾਈਮ ਮਿਨਿਸਟਰਸ ਨੇ ਇਹ ਗੱਲ ਕਹੀ ਹੈ ਕਿ ਅਸੀਂ ਰਿਸ਼ਤੇ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਬਟ ਉਹ ਰਿਸ਼ਤੇ ਕਿੱਦਾਂ ਸੁਧਰਨਗੇ, ਕਿਹੜੇ ਕਿਹੜੇ ਪੈਰਾਮੀਟਰਸ ਹੋਣਗੇ, ਕਿੱਥੇ ਕਿੱਥੇ ਕਿਹੜੀ ਕਿਹੜੀ ਚੀਜ਼ ਨੂੰ ਰੱਖਿਆ ਜਾਏਗਾ, ਕੀ ਕੀ ਇਹ ਕੰਡੀਸ਼ਨਲ ਹੋਣਗੇ ਜਾਂ ਅਨਕੰਡੀਸ਼ਨਲ ਹੋਣਗੇ, ਇਹ ਚੀਜ਼ਾਂ ਬਹੁਤ ਮੈਟਰ ਕਰਨਗੀਆਂ।
ਅਜੇ
ਇਹ ਹਜੇ ਸਮਾਂ ਦੱਸੇਗਾ।
ਹਾਂਜੀ, ਹਾਂਜੀ। ਅੱਛਾ, ਤੁਹਾਡੇ ਨੋਟਿਸ ਕੋਈ ਇਹੋ ਜਿਹੀ ਗੱਲ ਆਈ ਹੋਵੇ ਜਦੋਂ ਕਿਸੇ ਮੈਂਬਰ ਪਾਰਲੀਮੈਂਟ ਜਾਂ ਇੱਥੇ ਦੇ ਕਿਸੇ ਪੰਜਾਬੀ ਮੂਲ ਦੇ ਮਿਨਿਸਟਰ ਦੀ ਕੋਈ ਸਟੇਟਮੈਂਟ ਆਈ ਹੋਵੇ ਇਨ ਬਿਟਵੀਨ?
ਤੇ ਇਹਦੇ ਵਿੱਚ ਕੋਈ ਐਜ਼ ਸੱਚ ਕੋਈ ਸਪੈਸੀਫਿਕਲੀ ਕਿਸੇ ਦੀ ਸਟੇਟਮੈਂਟ ਨਹੀਂ ਆਈ ਫਿਲਹਾਲ ਹਜੇ ਤੱਕ। ਅੱਗੇ ਆ ਜੇ ਤਾਂ ਕਹਿ ਨਹੀਂ ਸਕਦਾ, ਹਜੇ ਮੈਂ ਚੈੱਕ ਨਹੀਂ ਕੀਤਾ, ਬਟ ਹਜੇ ਤੱਕ ਜੋ ਮੈਂ ਲਾਸਟ ਚੈੱਕ ਕੀਤਾ ਸੀ, ਉਦੋਂ ਤੱਕ ਕਿਸੇ ਦੀ ਕੋਈ ਅਫੀਸ਼ੀਅਲ ਸਟੇਟਮੈਂਟ ਇਹਦੇ ਵਿਰੋਧ ਦੇ ਵਿੱਚ ਜਾਂ ਇਹਦੇ ਪੱਖ ਦੇ ਵਿੱਚ ਨਹੀਂ ਆਈ ਸੀ।
ਅੱਛਾ, ਇਹਦੇ
ਜਿਹੜੇ ਕੁਝ
ਹਾਂਜੀ, ਕਿਸੇ ਹੱਕ
ਉਹਦਾ ਕੋਈ ਹਜੇ ਤੱਕ ਨਹੀਂ ਆਈ ਸੀ। ਪਰੰਤੂ ਮੈਨੂੰ ਲੱਗਦਾ ਨਹੀਂ ਕਿ ਉਸ ਤਰ੍ਹਾਂ ਦੀ ਸਟੇਟਮੈਂਟ ਆਏਗੀ, ਕਿਉਂਕਿ ਇਹਦੇ ਵਿੱਚ ਬੇਸਿਕਲੀ ਜਿਹੜਾ ਇੰਡੀਆ ਦਾ ਤਾਂ ਇੰਡੀਅਨ ਕਮਿਊਨਿਟੀ ਲਈ ਜ਼ਰੂਰੀ ਸੀਗਾ, ਬਟ ਜਿਹੜਾ ਕੈਨੇਡੀਅਨ ਜਿਹੜਾ G7 ਸੀਗਾ, ਕੈਨੇਡਾ ਵਾਸਤੇ ਬੜਾ ਇੰਪੋਰਟੈਂਟ ਸੀਗਾ, ਖਾਸ ਕਰਕੇ ਮਾਰਕ ਕਾਰਨੀ ਲਈ। ਮਾਰਕ ਕਾਰਨੀ ਦੇ ਪਹਿਲਾ ਇੱਕ ਵੱਡਾ ਗਲੋਬਲ ਕਾਨਫਰੰਸ ਸੀਗੀ ਜਿਹੜੀ ਇਹ ਮੀਟਿੰਗ ਸੀਗੀ। ਸੋ ਉਹਨਾਂ ਲਈ ਹੋਰ ਬੜੇ ਮੁੱਦੇ ਜਿਹੜੇ ਸੀਗੇ। ਸੋ ਕਿਤੇ ਨਾ ਕਿਤੇ ਇਸ ਤਰ੍ਹਾਂ ਵੀ ਦੇਖਿਆ ਜਾਂਦਾ ਹੈ ਨਾ ਮੀਟਿੰਗਸ ਨੂੰ ਕਿ ਇਹ ਸਿਰਫ ਛੋਟੇ ਮੁੱਦੇ ਕਰਕੇ ਇੱਕ ਵੱਡਾ ਜਿਹੜਾ, ਕਿਉਂਕਿ ਮੈਨੂੰ ਲੱਗਦਾ ਹੈ ਕਿ ਜਿਹੜਾ ਇਹ ਮੁੱਦਾ, ਇਹਨੂੰ ਕੈਨੇਡੀਅਨ ਗਵਰਨਮੈਂਟ ਉਸ ਲੈਵਲ ਤੋਂ ਦੇਖਣ ਤੋਂ ਪਹਿਲਾਂ ਬਾਕੀ ਜਿਹੜੇ ਉਹਨਾਂ ਦੀਆਂ ਐਨਰਜੀ, ਟ੍ਰੇਡ, ਜਿਹੜੇ ਯੂਕਰੇਨ ਵਾਰ ਹੋ ਰਹੀ ਹੈ, ਉਹਦੇ ਬਾਰੇ ਜ਼ਿਆਦਾ ਉਹਨਾਂ ਦਾ ਧਿਆਨ ਸੀਗਾ। ਜਿਵੇਂ ਅੱਜ ਕੈਨੇਡਾ ਨੇ ਲਗਭਗ 2.5 ਬਿਲੀਅਨ ਡਾਲਰ ਜਿਹੜਾ ਪਲੈਜ ਕੀਤਾ ਹੈ ਯੂਕਰੇਨ ਨੂੰ ਫਿਰ ਤੋਂ ਦੇਣ ਵਾਸਤੇ, 2 ਬਿਲੀਅਨ ਦਾ ਲੋਨ ਦੇਣ ਵਾਸਤੇ ਵੀ ਉਹਨੇ ਗੱਲ ਕੀਤੀ ਹੈ, ਤਾਂ ਟੋਟਲ ਲਗਭਗ 4.5 ਮਿਲੀਅਨ, ਸੌਰੀ, 4.5 ਬਿਲੀਅਨ ਡਾਲਰ। ਸੋ ਉਹਨਾਂ ਦੇ ਲਈ ਉਹ ਥੋੜ੍ਹਾ ਜਿਹਾ ਮੁੱਦਾ ਕੁਛ ਹੋਰ ਸੀਗਾ। ਤੇ ਉਹਨਾਂ ਦਾ ਜਿਹੜਾ ਬੇਸਿਕਲੀ ਇਹ ਸਾਰੀ, ਮੈਂ ਤੁਹਾਨੂੰ ਕੱਲ੍ਹ ਵੀ ਸ਼ਾਇਦ ਗੱਲ ਕੀਤੀ ਸੀਗੀ, ਬੇਸਿਕਲੀ ਜਿਹੜਾ ਸੱਤਾਂ ਕੰਟਰੀਜ਼ ਦਾ ਜਿਹੜਾ ਮੇਨ ਕਾਰਨ ਸੀਗਾ, ਐਨਰਜੀ, ਜਿਹੜੀ ਐਨਰਜੀ ਰਿਚ ਕਿੱਦਾਂ ਬਣਿਆ ਜਾਵੇ, ਐਨਰਜੀ ਤੇ ਜਿਹੜੀ ਮੋਨੋਪੋਲੀ ਇੱਕ ਕੰਟਰੀ ਦੀ ਨਾ ਹੋਵੇ, ਬੇਸਿਕਲੀ ਉਹ ਇਹਨਾਂ ਦਾ ਮਕਸਦ ਇਹ ਸੀਗਾ। ਪਰੰਤੂ ਜਿਹੜੀਆਂ ਬਾਹਰ ਗੱਲਾਂ ਨਿਕਲ ਕੇ ਆਈਆਂ ਇੰਡੀਆ ਦੇ ਬਾਬਤ, ਆਪਾਂ ਜੇ ਗੱਲ ਕਰੀਏ ਇੰਡੀਆ ਦੇ ਬਾਬਤ, ਮੈਂ ਸਿਰਫ ਇਹੀ ਕਹਾਂਗਾ, ਇਸ ਮੀਟਿੰਗ ਤੋਂ ਦੇਖਦਾ ਕਿ ਇੱਕ ਆਈਸ ਬ੍ਰੇਕ ਕਰਨ ਦਾ ਮੌਕਾ ਸੀਗਾ ਦੋਨਾਂ ਕੰਟਰੀਜ਼ ਦੇ ਵਿੱਚ, ਪਰੰਤੂ ਹਜੇ ਉਹਦੇ ਆਊਟਕਮਸ ਕੀ ਹੋਣਗੇ, ਉਹ ਥੋੜ੍ਹਾ ਸਾਨੂੰ ਟਾਈਮ ਦੀ ਵੇਟ ਕਰਨੀ ਪਏਗੀ।
ਤੇ ਇਹ ਆਪਾਂ ਅਗਲਾ ਸਵਾਲ ਇੱਥੇ ਸ਼ੋਅ ਦੀ ਸਮਾਪਤੀ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਗੱਲ ਪੁੱਛਣਾ ਚਾਹੁੰਦਾ ਵੀ ਕੁੱਲ ਮਿਲਾ ਕੇ ਇਹ ਜਿਹੜਾ G7 ਹੋ ਰਿਹਾ ਆ, ਇਹਦਾ ਸਿੱਖ ਭਾਈਚਾਰੇ ਨੂੰ ਕੀ ਫਾਇਦਾ ਜਾਂ ਕੀ ਨੁਕਸਾਨ ਹੋਇਆ, ਜਾਂ ਸਿੱਖ ਭਾਈਚਾਰਾ ਆਪਣਾ ਇੰਪ੍ਰੈਸ਼ਨ ਜਿਹੜਾ ਦੁਨੀਆ ਦੇ ਅੱਗੇ ਵਧੀਆ ਪਾਉਣ 'ਚ ਜਾਂ ਘਟੀਆ ਪਾਉਣ 'ਚ ਕਿੱਥੋਂ ਤੱਕ ਉਹ ਸਫਲ ਹੋ ਸਕਿਆ?
ਦੇਖੋ ਚਾਹਲ ਸਾਹਿਬ, ਇਹਦੇ ਬਾਰੇ ਇਹ ਕਹਿਣਾ ਕਿ ਘਟੀਆ ਇੰਪ੍ਰੈਸ਼ਨ ਪਾਉਣਾ ਵਾਲੀ ਕੋਈ ਗੱਲ ਨਹੀਂ ਹੈ। ਕਿ ਘਟੀਆ ਇੰਪ੍ਰੈਸ਼ਨ ਦਾ ਤਾਂ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ। ਘਟੀਆ ਇੰਪ੍ਰੈਸ਼ਨ ਕਿਸ ਗੱਲ ਦਾ, ਮੈਨੂੰ ਇਹਦੇ ਬਾਰੇ ਮੇਰਾ ਓਪੀਨੀਅਨ ਹੋ ਸਕਦਾ, ਕੋਈ ਇਹੋ ਜਿਹੀ ਗੱਲ ਨਹੀਂ ਸੀਗੀ। ਵਿਰੋਧ ਕਰਨਾ ਹਰੇਕ ਬੰਦੇ ਦਾ ਇੱਕ ਡੈਮੋਕ੍ਰੈਟਿਕ ਰਾਈਟ ਹੈ।
ਰਾਈਟ ਹੈਗਾ।
ਸੋ ਹਾਂਜੀ, ਉਹ ਵਿਰੋਧ ਉਹ ਹੋਇਆ, ਕੋਈ ਵਾਇਲੈਂਟ ਵਿਰੋਧ ਨਹੀਂ ਸੀ, ਉਹ ਇੱਕ ਸਿੰਪਲ ਵਿਰੋਧ ਹੋਇਆ ਸੀ ਜਿਹੜਾ ਕਿ ਡੈਜ਼ਿਗਨੇਟਿਡ ਪਲੇਸ ਉੱਤੇ, ਡੈਜ਼ਿਗਨੇਟਿਡ ਜਗ੍ਹਾ ਉੱਤੇ ਕੀਤਾ ਗਿਆ। ਸੋ
ਉਹਨਾਂ ਰਾਈਟ ਬਣਦਾ,
ਉਹ ਉਹਦਾ ਰਾਈਟ ਸੀਗਾ। ਸੋ ਦੂਜੀ ਗੱਲ, ਸਿੱਖ ਭਾਈਚਾਰੇ ਨੂੰ ਐਜ਼ ਪਾਰਟਿਕੂਲਰ G7 ਦੇ ਨਾਲ ਨਾ ਜੋੜ ਕੇ ਦੇਖਿਆ ਜਾਵੇ, ਮੈਂ ਕਹਿਣਾ ਉਹਨੂੰ, ਕਿਉਂਕਿ G7 ਜਿਹੜਾ ਸਿੱਖ ਭਾਈਚਾਰਾ ਜਿਹੜਾ ਹੈਗਾ ਉਹ G7 ਦੇ ਨੂੰ ਸਿੱਧਾ ਸਿੱਧਾ ਤੌਰ ਤੇ ਪ੍ਰਭਾਵਿਤ ਨਹੀਂ ਕਰਦਾ, ਜਾਂ G7 ਸਿੱਧਾ ਸਿੱਧਾ ਸਿੱਖ ਭਾਈਚਾਰੇ ਨੂੰ ਪ੍ਰਭਾਵਿਤ ਨਹੀਂ ਕਰਦਾ, ਜੇ ਆਪਾਂ ਉਹਨੂੰ ਵਾਈਡਰ ਸਪੈਕਟਰਮ ਦੇ ਵਿੱਚ ਦੇਖਿਆ ਜਾਵੇ। ਸੋ ਉਹਦੇ ਨਾਲ ਕੋਈ ਐਡਾ ਖਾਸ ਟੇਕ ਅਵੇ ਨਹੀਂ ਹੈ। ਇਹ nation to nation, country to country, government to government ਜਿਹੜਾ ਇੱਕ ਆਰਗੇਨਾਈਜੇਸ਼ਨ ਹੈ, ਸੋ ਉਹਦੇ ਲਿਹਾਜ਼ ਦੇ ਨਾਲ ਕੁਝ ਗਵਰਨਮੈਂਟਸ ਦਾ ਟੇਕ ਅਵੇਸ ਹੋ ਸਕਦੇ ਆ, ਬਟ ਮੈਂ ਇਹਨੂੰ ਕੋਈ ਬਹੁਤ ਸਕਸੈਸਫੁਲ ਮੀਟਿੰਗ ਉਸ ਐਂਗਲ ਤੋਂ ਵੀ ਨਹੀਂ ਕਹੂੰਗਾ, ਕਿਉਂਕਿ ਇਹਦੇ ਵਿੱਚ ਜਿਹੜਾ ਬੇਸਿਕਲੀ ਟਰੰਪ ਦਾ ਨਾਂ ਆਉਣਾ ਲਾਸਟ ਵਾਲੇ ਦਿਨ, ਉਹਦਾ ਪਹਿਲਾਂ ਚਲੇ ਜਾਣਾ, ਕੋਈ ਵੀ ਬਹਾਨਾ ਲੱਗ ਗਿਆ ਹੋਵੇ, ਸੋ ਉਹ ਜਿਹੜੀ ਚੀਜ਼ ਸੀਗੀ ਉਹਨੇ ਇਸ ਮੀਟਿੰਗ ਦੀ ਜਿਹੜੀ ਇੱਕ ਵੱਡੀ ਰੈਲੇਵੈਂਸ ਸੀਗੀ, ਜਾਂ ਕਹਿ ਲਓ ਵੀ ਇਹ ਕੁਝ ਟੇਕ ਅਵੇ ਹੋ ਸਕਦੇ ਸੀਗੇ ਬਹੁਤ ਵੱਡੇ, ਉਹ ਕਿਤੇ ਨਾ ਕਿਤੇ ਉਹ ਮੀਟਿੰਗ ਨੂੰ ਫਲੌਪ ਜਿਹਾ ਸ਼ੋਅ ਦਿਖਿਆ ਮੈਨੂੰ।
ਹਾਂਜੀ।
ਸਿੱਖ ਭਾਈਚਾਰੇ ਦੀ ਤੁਸੀਂ ਗੱਲ ਕੀਤੀ, ਸਿੱਖ ਭਾਈਚਾਰੇ ਨੂੰ ਮੈਂ ਡਾਇਰੈਕਟਲੀ G7 ਦੀ ਮੀਟਿੰਗ ਦੇ ਨਾਲ ਰਿਲੇਟ ਨਹੀਂ ਕਰੂੰਗਾ। ਹਾਂ, ਉਹਨਾਂ ਨੇ ਆਪਣੀ ਗੱਲ ਜਿਹੜੀ ਸੀਗੀ ਉਹ ਚੱਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਕੁਝ ਜਿਹੜੇ MPs ਸੀਗੇ ਕੰਜ਼ਰਵੇਟਿਵ ਪਾਰਟੀ ਦੇ, ਉਹਨਾਂ ਨੇ ਵੀ ਇਸ ਗੱਲ ਦਾ ਕਿਹਾ ਵੀ ਕਿਉਂ ਇੰਡੀਅਨ ਪ੍ਰਾਈਮ ਮਿਨਿਸਟਰ ਨੂੰ ਜਿਹੜਾ ਦਿੱਤਾ ਗਿਆ, ਇਨਵਾਈਟ ਕੀਤਾ ਗਿਆ ਇਸ ਮੀਟਿੰਗ ਦੇ ਵਿੱਚ। ਇਹ ਚੀਜ਼ਾਂ ਉਹਨਾਂ ਨੇ ਕਹੀਆਂ। ਉਸ ਤੋਂ ਬਾਅਦ ਇੱਕ ਜੁਆਇੰਟ ਜਿਹੜੀ ਸਟੇਟਮੈਂਟ ਜਾਰੀ ਹੋਈ ਹੈ, ਉਹਦੇ ਵਿੱਚ ਕੈਨੇਡੀਅਨ ਗਵਰਨਮੈਂਟ ਨੇ ਕਿਹਾ ਕਿ ਜਿਹੜੀ ਟਰਾਂਸਗ੍ਰੈਸ਼ਨ, ਜਿਹੜੇ ਟਰਾਂਸਨੈਸ਼ਨਲ ਟਰਾਂਸਗ੍ਰੈਸ਼ਨ, ਉਹ ਨਹੀਂ ਹੋਣਾ ਚਾਹੀਦਾ।
ਹਾਂਜੀ, ਹਾਂਜੀ,
ਉਹ ਬੇਸਿਕਲੀ ਤਾਂ ਉਹਨਾਂ ਨੇ ਔਨ the whole ਕਿਹਾ, ਬਟ ਉਹ ਬੇਸਿਕਲੀ ਉਹ ਕਹਿਣ ਦਾ ਮਤਲਬ ਇਹ ਸੀ ਕਿ ਜਿਹੜਾ ਬਾਰਡਰ ਪਾਰ ਤੋਂ ਜਿਹੜੀ ਇੱਕ ਤਰ੍ਹਾਂ ਦੀ ਇੰਟਰਫੇਰੈਂਸ ਹੁੰਦੀ ਹੈ ਕਿਸੇ ਵੀ ਕੰਟਰੀ ਦੀ ਜਿਹੜੀ ਸੋਵਰਨਿਟੀ ਨੂੰ ਚੈਲੰਜ ਕਰਨਾ, ਉਹ ਨਹੀਂ ਹੋਣਾ ਚਾਹੀਦਾ, ਇਹਦੇ ਤੇ ਕੰਮ ਕਰਨ ਦੀ ਲੋੜ ਹੈ।
ਹਾਂਜੀ,
ਕਹਿਣ ਦਾ ਮਤਲਬ ਇਨਡਾਇਰੈਕਟਲੀ ਕਿਤੇ ਨਾ ਕਿਤੇ ਸਾਰੀਆਂ ਹੀ ਕੰਟਰੀ ਨੂੰ ਇੱਕ ਦੂਜੇ ਦਾ ਮੈਸੇਜ ਤਾਂ ਹੈਗਾ, ਉਹਦੇ ਵਿੱਚ ਇੰਡੀਆ ਵੀ ਇੱਕ ਸੀਗਾ ਜਿਹੜਾ ਆਇਆ ਹੋਇਆ ਸੀਗਾ। ਸੋ ਉਹਨਾਂ ਨੇ ਬੇਸਿਕਲੀ ਇਹ ਕਿਹਾ ਸੀ ਕਿ ਜੇ ਕੋਈ ਬੰਦਾ ਟਰਾਂਸਨੈਸ਼ਨਲ ਆਉਂਦਾ ਹੈ ਤੇ ਸਾਡੀ ਕੰਟਰੀ ਦੇ ਵਿੱਚ ਆ ਕੇ ਇਹ ਕੰਮ ਕਰਦਾ, ਬਰਦਾਸ਼ਤ ਨਹੀਂ ਹੋਣਾ ਚਾਹੀਦਾ। ਬੇਸਿਕਲੀ ਉਹਦੀ ਸਟੇਟਮੈਂਟ ਦਾ ਮਤਲਬ ਇਹ ਸੀਗਾ। ਇਹ ਟੇਕ ਅਵੇ ਇੱਕ ਹੋ ਸਕਦਾ ਜਿਹੜਾ ਉਸ ਸੰਦਰਭ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਪਰੰਤੂ ਜੇ ਔਨ ਦੀ ਆਪਾਂ ਜੇ ਸਿੱਧਾ ਸਿੱਧਾ ਡਾਇਰੈਕਟਲੀ ਸਿੱਖ ਭਾਈਚਾਰੇ ਨੂੰ ਇਹਨੂੰ ਕੋਈ ਬਹੁਤ ਜ਼ਿਆਦਾ ਇਹ ਇਫੈਕਟ ਨਹੀਂ ਕਰਦਾ, ਜਾਂ ਸਿੱਖ ਭਾਈਚਾਰਾ G7 ਨੂੰ ਬਹੁਤ ਡਾਇਰੈਕਟਲੀ ਇਫੈਕਟ ਨਹੀਂ ਕਰਦਾ।
ਹੈਗਾ। ਹਾਂਜੀ, ਠੀਕ ਹੈ ਸਰਦਾਰ ਜਗਦੀਪ ਸਿੰਘ ਜੀ, ਤੁਹਾਡਾ ਇਹ ਸ਼ੋਅ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਆਪਾਂ ਫੇਰ ਇਸੇ ਟਾਈਮ ਦੇ ਉੱਤੇ ਇਸੇ ਸ਼ੋਅ ਵਿੱਚ ਸ਼ਾਮਲ ਹੋਵਾਂਗੇ, ਗੱਲਾਂ ਬਾਤਾਂ ਕਰਾਂਗੇ। ਤਦ ਤੱਕ ਲਈ ਆਗਿਆ ਦਿਓ। Thank you very much.
ਧੰਨਵਾਦ ਜੀ ਤੁਹਾਡਾ।